ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉਠਿਆ ਹੈ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਦੇ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤੀ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਿਹਦੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛਤੀਸਗੜ ਮਹਾਰਾਸ਼ਟਰ ਰ ਆਮ ਦਾ ਵੱਡੇ ਵੱਡੇ ਟੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨੇ ਟੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਵਾ ਨਾ ਅਡਰ ਜਾਂ ਕਾਨੂੰਨ ਨੂੰ ਅੱਛੇ ਲੈਣ ਦਾ ਬਿਲਕੁਲ ਨਹੀਂ ਬਖਸ਼ਾ ਦੇ ਸੀ ਅਜ਼ੀਮ ਦੇ ਖੜਾ ਕਿੱਥੋਂ ਦਾ ਹੈ ਸਵੈਸ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਖੱਡੋ ਛੋਟਾ ਪ੍ਰਧਾਨ ਜਾ ਕੇ ਵਿਹਾਰ ਚ ਬੋਟਾ ਨੇ ਕਹਿੰਦਾ ਸਾਡਾ ਇਹ ਨੰਬਰ ਨਸਰਦੇ ਨਹੀਂ ਤੁਸੀਂ ਇੱਕ ਰਾਇਤਾ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਊਗਾ ਮੈਨੂੰ ਤਾਂ ਕਿਉਂ ਵੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਉ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅ ਐਂਡ ਆਰਡਰ ਚ ਅਸੀਂ ਜ਼ਿੰਮੇਦਾਰ ਹਾਂ ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਹੀ ਫੜ ਕੇ ਲਿਆਉਣਾ ਜੀ ਮਧ ਪ੍ਰਦੇਸ਼ ਤੋਂ ਫੜ ਕੇ ਲਿਆ ਨੇ ਕੋਈ ਅਸੀਂ ਹੁਣ ਅਰਮੀਨੀਆ ਫੜੇ ਨੇ ਬੰਦੇ ਯੂਏ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਸ ਜਾਰੀ ਕਰਕੇ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹਸ਼ਰਪੁਰ ਚ ਬੱਚੇ ਦਾ ਜਿਹੜਾ ਕਤਲ ਹੋਇਆ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਹਿੰਦੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛੱਤੀਸਗੜ੍ਹ ਮਹਾਰਾਸ਼ਟਰ ਰ ਆਮ ਦਾ ਵੱਡੇ ਵੱਡੇ ਟੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਵਾਣਾ ਅਟਰ ਜੇ ਕਾਨੂੰਨ ਨੂੰ ਅੱਛੇ ਲੈਂਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ੀਮ ਦੇ ਖੜਾ ਕਿੱਥੋਂ ਦਾ ਹੈ ਸਵੈਸ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਛੋਟਾ ਪ੍ਰਧਾਨ ਜਾ ਕੇ ਵਿਹਾਰ ਚ ਬੋਟਾ ਨੇ ਕਹਿੰਦਾ ਸਾਡਾ ਇਹ ਨਾ ਬਣ ਸਰਦਾ ਹੀ ਨਹੀਂ ਤੁਸੀਂ ਇੱਕ ਰਾਇ ਤਾਂ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਊਗਾ ਮੈਂ ਲੈ ਤਾਂ ਕਿਉਂ ਵੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਊ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅ ਐਂਡ ਆਰਡਰ ਚ ਅੱਜ ਜ਼ਿੰਮੇਦਾਰ ਹਾਂ ਲੋਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਹੀ ਫੜ ਕੇ ਲਿਆਉਣਿਆ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਿਆ ਕੋਈ ਅਸੀਂ ਹੁਣ ਅਰਮੀਨੀਆ ਛੜੇ ਨੇ ਬੰਦੇ ਜੋ ਇਹ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਿਸ ਜਾਰੀ ਕਰਕੇ ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ